ਲਓ ਜੀ ਬਾਈ, ਕੱਲ ਬੀਜੀ ਪਨੀਰੀ, ਅੱਜ ਸਾਰੇ ਬੰਦਿਆਂ ਨੂੰ ਦਿਖਾਉਣ ਵਾਸਤੇ ਲੈ ਕੇ ਆਏ ਵੀ। ਪਹਿਲਾਂ ਤਾਂ ਮਿਲੋ ਉਧਰ ਪ੍ਰਧਾਨ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਠੀਕ ਆ ਬਾਈ ਜੀ?
ਹਾਂਜੀ, ਠੀਕ ਹੈ ਜੀ।
ਹਾਂ ਬਾਈ, ਆ ਮੁੰਡਾ।
ਜੇ ਘਾਟੇ ਜੰਮੀ ਮੱਕੀ ਦਾ ਛਿੱਟਾ ਮਾਰ ਦਿੰਦਾ।
ਨਹੀਂ ਨਹੀਂ ਬਾਈ, ਪੂਰੀ ਆਏ ਨਾ ਕਰ ਯਾਰ।
ਆਹ ਦੇਖ ਲੈ, ਆਹ ਦੇਖ ਲੈ, ਪਨੀਰੀ ਵਰਗੀ ਹੋਇਆ ਭੋਰ ਗਿਆ ਛਿੱਟਾ ਦਿੰਦਾ।
ਹਾਂ ਪੂਰੀ, ਹੋਰ ਕੀ ਹਾਲ ਆ ਬਾਈ ਤੇਰਾ?
ਠੀਕ ਆ।
ਨਾ ਮੈਂ ਪ੍ਰਧਾਨ ਨੂੰ ਆਈ ਪੁੱਛਿਆ, ਮੈਂ ਕਿਹਾ ਆਹ ਕੌਣ ਘੇਰ ਗਿਆ ਯਾਰ ਵੀ। ਲੈ ਬਾਈ, ਇੱਧਰ ਨਿਆਣੇ ਵੀ ਆ ਗਏ, ਉਹਦੇ ਪੰਮੂ ਦੇ ਕਿਆ ਕਰਦਾ।
ਇਹਦਾ
ਦੇਖਿਆ ਅੰਨਾ ਅੰਨਾ ਇਹ।
ਪਹਿਲਾਂ ਚੱਕਾ ਤੋੜਤਾ ਇਹਨਾਂ ਨੇ ਸਾਈਕਲ ਹੀ ਦਾ, ਹੁਣ ਆਰੇ ਤੋੜਦਾ ਤੋੜਤਾ।
ਪੰਮੂ ਦਾ 4x4 ਆ।
ਪੰਮੂ ਪੂਰੀ ਬਾਈ ਥੱਲੇ
ਹੈਂ?
ਪਿੱਛੇ ਰਹੋ।
ਬਹਿ ਕੇ ਨਿਗਾਹ ਦੇਖ, ਟੇਪਰ ਕੇ ਵੀ ਦਿਖਦੀ ਐ।
ਚਲੋ ਮੋਟਰ ਪਰ ਜਾਓ,
ਜੰਮੇ ਸਾਰੀ ਉਹ।
ਹਾਂ, ਜੰਮੀ ਵੀ ਤਾਂ ਹੈਗੀ ਯਾਰ।
ਹਾਂ ਠੀਕ ਆ।
ਜਾ ਮੋਟਰ ਮਿਲੇ ਜਨਾ ਮੁੜੇ।
ਬਾਕੀ ਪਾਣੀ ਦਾ ਸਲਾਹ ਦੀ ਕਿ ਰਹਿਣ ਦੀ ਬਾਈ?
ਪਾਣੀ ਨੇ ਲਾਈ ਅੱਜ, ਕੱਲ੍ਹ ਨੂੰ ਲਾਈ।
ਹਾਂ
ਹਾਂ, ਹੁਣ ਲਾਉਣਾ ਦੱਬ ਲੈਣੀ ਇਹਨੇ, ਮਾਰ ਦੇਣੀ, ਤੱਤੀ ਹੋਊਗੀ ਧਰਤੀ ਇਹਨੇ।
ਹਾਂ,
ਵੀ ਠੰਡੇ ਹੋਏ ਲਾਈਏ ਜਾਂ ਜਨਰੇਟਰ ਕੇ ਲਾਈਏ?
ਹਾਂ, ਸ਼ਾਮ ਨੂੰ ਲਾਈ ਲਾਈ ਪਤਲਾ ਪਤਲਾ ਜੀ, ਸਵੇਰੇ ਲਾ ਦੀ ਪਤਲਾ ਪਤਲਾ, ਜਿਹੜੇ ਪੀ
ਉਹਨਾਂ ਨੂੰ ਦੱਸ ਕੇ ਸਵੇਰੇ ਹੀ ਲਾਈਏ।
ਸਵੇਰੇ ਵੀ ਤੇਰੇ ਸ਼ਾਮ ਨੂੰ ਲੱਗਣਾ।
ਲੈਣਾ, ਜਿਹੜੇ ਪੀ ਲੈਣਾ,
ਸ਼ਾਮ ਲੱਗਣਾ, ਸਵੇਰੇ ਤਾਂ ਸੁੱਕ ਜਾਣੀ।
ਸਵੇਰੇ ਹੀ ਸ਼ਾਮ ਨੂੰ ਲੱਗਣਾ ਤੇਰਾ।
ਪੀ ਲੈਣਾ ਪਾਣੀ ਦਾ ਇਹਨੇ।
ਨਹੀਂ ਐਦਾਂ ਕਰਦੇ ਐ, 7 ਵਜੇ ਲਾ ਜੂਗਾ ਜਨਰੇਟਰ ਕੇ ਠੰਡੇ ਜਿਹੇ ਹੋਏ।
ਲਾ ਦੇ।
ਹਾਂ,
ਉਹ ਠੰਡੇ ਨੂੰ ਕਿਹੜਾ ਕੱਕੜ ਪੈਂਦਾ, ਹੁਣ ਕੁਛ ਨਹੀਂ ਹੁੰਦਾ।
ਹਾਂ ਪੂਰੀ
ਹੁਣ ਵੀ ਕੁਛ ਨਹੀਂ ਘੰਟੇ 'ਚ ਆਪਨੇ ਕਿੰਨਾ ਕੁ ਠੰਡਾ ਹੋ ਜਾ।
ਚਲੋ ਲਿਆਓ, ਛੱਡੋ ਛੱਡੋ ਪਾਣੀ ਦੇਖੀਏ, ਛੱਡੋ
ਛੱਡੋ ਯਾਰ, ਛੱਡੋ, ਚਲੋ।
ਆਹ ਨੱਕਾ ਕਰ ਲੋਟ ਪੂਰੀ ਮੜਾ ਜਾ।
ਸਾਲਾ, ਚਲੋ ਨੱਕਾ ਕਰੋ,
ਹਾਂ ਉਹਨੇ
ਕਿਹੜਾ
ਛੱਡ ਗਿਆ ਪਾਣੀ, ਛੱਡ ਗਿਆ।
ਉਹ ਕਰੀ
ਤੇ ਮੈਂ ਵੀ ਭਰੇ ਆਉਂਦਾ ਬਾਈ।
ਭਰਿਆ?
ਤੇਰੀ ਤਾਂ ਬੜੀ ਐ।
ਇੱਕ ਹੋਰ ਹੈ, ਕਿਸੇ ਹੋਰ ਪਾਸੇ ਨੂੰ ਵੀ ਛੱਡਣਾ ਪੈਣਾ ਪਾਣੀ।
ਕਾਹਤੇ
ਸਾਰੇ ਹੀ ਪਾਉਂਗਾ ਜੀ।
ਬੰਦ ਕਰ ਕਰਕੇ ਚਲਾਈ ਜਾਣੀ।
ਉਹ ਨਹੀਂ ਐ ਕਰੀ, ਅੱਧਾ ਕੁ ਪਰੇ ਨੂੰ ਛੱਡ ਲੈ, ਜੰਮੀ ਥੋੜਾ ਪਾਣੀ ਆਵੇ।
ਹੂੰ।
ਅੱਜ ਤੁਸੀਂ ਇਹਨੂੰ ਛਤਰ ਮੁਰਗੇ ਨੂੰ ਖਿੱਚੀ ਫਿਰਦੇ ਨਾਲ।
ਉਧਰ ਪਰੇ ਨੂੰ ਕਿੱਧਰ ਨੂੰ ਚੱਲਦੀ ਆ?
ਲੰਬੜਦਾਰ ਇਹਦਾ ਖਿਸਕ ਚੱਲਿਆ ਤਾਂ ਲੱਭਿਆ ਏ।
ਇਹ
ਹਾਂ
ਪਰੇ ਨੂੰ ਮੋਟਰ ਕਿੱਧਰ ਨੂੰ ਚੱਲਦੀ ਭਲਾ?
ਪੂਰੀ ਠੀਕ ਆ,
ਪਤਾ ਨਹੀਂ ਬਾਈ ਇਹ ਤਾਂ। ਹੈਂ
ਹਾਂ, ਅੱਜ ਛੁੱਟੀ
ਹਾਂ।
ਕੋਈ ਚਾਹੀ ਨਹੀਂ ਚੱਲ।
ਹੋ ਜਾਣੀ।
ਉਹਨੇ ਕਿਆ ਹੋ ਗਿਆ ਤਾਂ ਬਾਈ?
ਇਨਫੈਕਸ਼ਨ ਹੋ ਗਈ ਦੀ ਯਾਰ ਬਹੁਤ।
ਪਾਣੀ ਦੀ ਢਿੱਲੀ ਹੋ ਗਈ ਤੀ।
ਹੂੰ,
ਉਹ ਕਰ ਲਈ ਨੱਕਾ ਲੋਟ।
ਇੱਕ ਹੈ ਜਮੀ ਛੋਟੀ ਜੀ ਹੈ ਨਾ।
ਅੱਜ ਹੋ ਜਾਣੀ ਛੁੱਟੀ।
ਨਾ
ਹੂੰ।
1.5 ਸਾਲ ਦੀ ਹੈ।
ਗਰਮੀ ਕਰਕੇ ਪਤਾ ਨਹੀਂ,
ਹਾਂ, ਗਰਮੀ ਕਰਕੇ ਹੋਇਆ।
ਬੁਖਾਰ ਕਰਕੇ ਹੋ ਗਈ ਸੀ।
ਗਰਮੀ ਕਰਕੇ ਬਾਈ ਨਿਆਣੇ ਬਿਮਾਰ।
ਗਰਮੀ ਬਹੁਤ ਆ।
ਪੂਰੀ ਆ ਸੂਰ ਲੰਘ ਗਿਆ ਉਰੇ ਖੇਤ ਨੂੰ।
ਹੂੰ ਹੂੰ।
ਹਾਂ
ਇਹ ਤਾਂ ਹੁਣ ਤੈਨੂੰ ਪਤਾ ਹੋਊਗਾ,
ਹਾਂ
ਪੰਮੂ ਨਹੀਂ।
ਜਿਆਦਾ ਬਰਗਰ ਖਲਾਈ ਜਾਂਦਾ।
ਹਾਂ, ਜੰਮ
ਉਹ ਪੂਰੀ ਪੂਰੀ ਮਾੜਾ ਹੋ ਗਿਆ ਯਾਰ, ਕਿਆ ਗੱਲ।
ਹਾਂ
ਪੂਰੀ।
ਪੂਰੀ ਘਰ ਮਾੜਾ ਹੋਇਆ ਤਾਂ ਦੇਖਿਆ ਹੀ ਅੱਜ।
ਲੈ ਮੈਨੂੰ ਤੂੰ ਝੜਿਆ ਬੱਲਬ ਲੱਗਦਾ,
ਮੈਂ ਤਾਂ ਸੌਂ ਕੇ ਆਇਆ ਯਾਰ, ਹੁਣ ਤਾਂ ਲੱਗਦਾ।
ਨਾ ਹੁਣ ਤਾਂ ਮਾੜਾ ਹੋ ਗਿਆ।
ਸੌਂ ਕੇ ਮਾੜਾ ਹੋ ਜਾਂਦਾ ਬੰਦਾ, ਸੌਂ ਕੇ ਤਾਂ ਤਗੜਾ ਹੁੰਦਾ।
ਆਮਨੇ ਸੱਚੀ ਦੱਸੀ ਕਿੰਨੇ ਘੰਟੇ ਏਸੀ ਲਾਉਂਦਾ?
ਆ ਹੁਣ ਦੁਪਹਿਰੇ ਨਹੀਂ ਮੈਂ ਲਾਇਆ ਯਾਰ,
ਹਾਂ
ਦੁਪਹਿਰੇ ਤੈਨੂੰ ਲਾਇਆ ਨੀ,
ਬਾਅਦ ਚ ਬਾਹਰ ਨਿਕਲਣਾ ਔਖਾ ਏ।
ਔਖਾ ਹੈ
ਹਾਂ।
ਦੁਪਹਿਰੇ ਤੈਨੂੰ ਕੂਲਰ ਏਸੀ ਕੋਠੇ ਪਰ ਰੱਖ ਦੇ ਖੋਲ ਕੇ, ਕਹਿੰਦਾ ਲੋੜ ਹੀ ਨੀ ਲਾਉਣ ਦੀ।
ਨਹੀਂ ਨਹੀਂ,
ਬਾਈ। ਰਾਤ ਪੂਰੀ ਲੋੜ ਤੀ ਨੇ ਫੋਨ ਨਹੀਂ ਚੱਕੇ ਹੈਗੇ।
ਹੂੰ
ਕਿਆ ਹੋ ਗਿਆ?
ਤੈਨੂੰ ਬੰਦੇ ਫੋਨ ਕਰਦੇ ਰਿਹਾ ਤਾਂ ਫੋਨ ਨਹੀਂ ਚੱਕੇ ਹੈਗੇ।
ਉਹ ਮੈਂ ਤਾਂ ਬਾਈ ਸਾਇਲੈਂਟ ਕਰਕੇ ਸੌਂ ਗਿਆ, ਹੋਰ ਕਿਆ, ਵਿੱਚ ਤੇਰੇ ਆਏ ਵੇ ਤੇ ਫੋਨ।
ਹਾਂ ਹਾਂ
ਥੱਕਿਆ ਹੁੰਦਾ ਕਿ ਸਾਰਾ ਦਿਨ ਦਾ।
ਹੂੰ।
ਹੋਰ ਕਿਆ।
ਸਵੇਰੇ ਉੱਠਣਾ ਆਉਂਦਾ ਹੈ।
ਓਕੇ।
ਹਾਂ, ਆਪਣਾ 3 ਵਜੇ ਮੈਂ ਫੇਰ ਉੱਠ ਖੜਿਆ, ਫਿਰ ਇੱਧਰ ਲਾ ਕੇ ਉਹ ਤਾਂ ਨਾ ਢੋਲਕੀ ਵੱਜਦੀ ਤੇ ਪੂਰੀ ਜਗਰਾਤਾ ਤਾਂ
ਹਾਂ।
ਆਮਨੇ ਉਹ ਨੱਕਾ ਲਈ ਮੜਾ ਜਿਹਾ, ਉੱਥੇ ਨੂੰ ਪਾਣੀ ਆਣਾ। ਚੱਲ ਉਹ ਨੱਕਾ।
ਕਿਹੜਾ?
ਕਹੀ ਹੈ ਨਹੀਂ, ਤੁਸੀਂ ਹੱਥਾਂ ਨਾਲ ਨੱਕੇ ਲਾਉਂਗੇ।
ਹਾਂ ਹਾਂ ਲਾਉਂਗਾ, ਇਹ ਮਿੱਟੀ ਪਤਾ ਲੱਗੂਗਾ ਵੀ ਜ਼ਿਮੀਦਾਰ ਦਾ ਮੁੰਡਾ, ਜ਼ਿਮੀਦਾਰ ਦਾ ਮੁੰਡਾ ਤਾਂ ਹੀ ਪਤਾ ਲੱਗੂਗਾ।
ਹਾਂ, ਦੇਖ ਤਾਂ ਸਹੀ ਤੂੰ,
ਲਿਆ ਮੈਨੂੰ ਫੋਨ ਫੜਾ, ਮੈਂ ਤੂੰ ਲਾ।
ਆ ਵੀ ਘੱਟ ਜੰਮੀ ਵੀ ਪਰ
ਹੈ ਪ੍ਰਧਾਨ, ਇਹ ਬਾਈ ਪਨੀਰੀਆਂ ਕਾਹਤੇ ਘੱਟ ਜੰਮਦੀਆਂ ਜੀ? ਮੱਕੀ ਵਾਲੇ ਖੇਤ ਕਰਕੇ ਜ਼ੋਰ ਲੱਗ ਗਿਆ।
ਹਾਂ, ਗਰਮ ਕਰਕੇ ਵੀ ਹੋ ਗਿਆ, ਪਾਣੀ ਗਰਮ ਚ ਬੀਜ ਜੇ ਜੰਮਦੀ ਨਹੀਂ।
ਹਾਂ ਇਹ ਬਾਈ ਹੈਗੀ ਹੈ ਰਾਜੂ ਬਾਈ ਵਾਲੀ ਪਨੀਰੀ, ਇਹ ਵੀ ਜੰਮ ਬਹੁਤ ਘੱਟ ਹੈ। ਇਹ ਤਾਂ ਐਂ ਲੱਗਦਾ ਪੂਰੀ ਜਿੱਦਾਂ ਟਰਾਂਸਪਲਾਂਟ ਕਰਾਏ ਹੁੰਦੇ, ਬਾਲ ਲਵਾਏ ਹੁੰਦੇ ਨਕਲੀ।
ਮੇਰੇ ਵਾਲੀ ਜੰਮੀ
ਹੈ ਹੁਣ
ਹੁਣ ਗੱਬੇ ਗੱਬੇ ਜੇ ਹੈ ਨਹੀਂ, ਲੈ ਸਾਈਡਾਂ ਪਰ ਹੈਗੇ।
ਕੋਈ ਕੁਛ ਆ।
ਸਿੱਧਾ ਰਹਿ ਗਿਆ।
ਪਰ ਮੋਟੀ ਬਹੁਤ ਹੋਊਗੀ ਨਾ ਬਾਈ।
ਮੋਟੀ ਹੋ ਗਿਆ ਨਾ, ਬੂਝਾ ਕਰ ਲੈਣਾ ਨਾ।
ਦੋ ਬਈ ਪੱਟੂਗੇ ਇੱਕ ਬੂਝੇ ਨੂੰ।
ਮੈਂ ਕਹਿੰਦਾ ਜਿਹੜਾ ਉਹ ਲਿਆਈ ਟਰੈਕਟਰ ਵਾਲੀ ਲੈਫਟ ਨਹੀਂ ਐ ਚੱਕੀ ਜਾਈ।
ਹਾਂ, ਲਿਫਟ। ਨਾ ਨਾ ਠੀਕ ਹੈ। ਮੱਕੀ ਵਾਲੇ ਖੇਤ ਦਾ ਵੀ ਫਰਕ ਯਾਰ ਪੂਰੀ ਅਕਸਰ ਨੂੰ।
ਆ ਦੇ ਪ੍ਰਧਾਨ ਬਾਈ ਨੇ ਕਿੱਡਾ ਟਿੱਕਾ ਲਾਇਆ ਵੋਟ ਵਾਲਾ,
ਇਹ ਬਹੁਤ ਲਹੂ ਪੀਂਦੀ ਹੈ ਖੇਤ
ਕਿੱਥੇ
ਵੋਟ ਵਾਲਾ।
ਦਾ।
ਆਹ ਹਾਂ ਕੱਲ ਵੋਟ ਪਾਈ।
ਬਾਈ? ਇੱਕ ਗੱਲ ਹੈ, ਆਪਣਾ ਹੱਕ ਤਾਂ ਪਾ ਕੇ ਆਉਣੀ ਚਾਹੀਦੀ, ਜਿਹਨੂੰ ਮਰਜ਼ੀ ਪਾਓ।
ਮੈਂ ਨਹੀਂ ਕਦੇ ਵੋਟ ਪਾਈ ਬਿਨਾਂ ਛੱਡਿਆ ਕੰਮ, ਜਿਹਨੂੰ ਮਰਜ਼ੀ ਪਾਓ।
ਹਾਂ
ਆ ਦੇਖ ਲੈ, ਮੈਂ ਵੀ ਉਂਗਲੀ ਬਣਾਇਆ
ਬਾਈ, ਵਿੱਚ ਵਿੱਚ ਬੰਦੇ ਵੋਟ ਨਹੀਂ ਪਾ ਕੇ ਆਏ, ਵੋਟ ਪਾਉਣੀ ਚਾਹੀਦੀ ਹੈ ਕਿ ਨਹੀਂ?
ਪੱਕਾ ਯਾਰ।
ਚਾਹੇ ਗਰਮੀ ਜਾਂ ਠੰਡਾ ਪਾਉਣੀ ਚਾਹੀਦੀ ਬੰਦੇ ਨੂੰ।
ਹਾਂ, ਚਾਹੇ ਅਦਰ ਨੂੰ ਹੀ ਪਾਇਆ ਵੀ ਮੈਨੂੰ ਮਨਜ਼ੂਰ ਨਹੀਂ ਕੋਈ ਵੀ ਵੋਟ ਪਾ ਸੇ।
ਹਾਂ, ਹਮਨੇ ਤੂੰ ਪਾ ਕੇ ਆਇਆ?
ਭਲਾ ਖੂਹ ਚ ਗਿਰਿਆ ਹੈ।
ਲੈ ਇੱਕ ਆ ਬੰਦਾ ਸਾਡੇ ਜੇ ਖੜਾ, ਕਿਸੇ ਨੂੰ ਕਿਆ ਕਹਿਣਾ ਬਾਈ।
ਇਹ ਰਿਸ਼ਵਤ ਭਾਲਦਾ ਦਾ
ਰਿਸ਼ਵਤ ਭਾਲਦਾ ਨਾ।
ਇਹ ਕਹਿੰਦਾ ਠੰਡੇ ਦੀ ਬੋਤਲ ਆਵੇ ਤਾਂ ਜਾਣਾ, ਨਹੀਂ ਜਾਣਾ ਨਹੀਂ।
ਤਾਂ ਨਹੀਂ ਗਿਆ ਹੈਗਾ। ਵੋਟ ਪਾਓ, ਠੀਕ ਨੀ ਗੱਲ?
ਪਾਉਣੀ ਨਾ ਨਾ ਜ਼ਰੂਰੀ ਆ ਬਾਈ,
ਹਾਂ, ਵੋਟ ਨਾ ਕਦੇ ਵੀ ਛੱਡੋ। ਗੌਰਮੈਂਟ ਇੰਨਾ ਖਰਚਾ ਕਰ ਰਹੀ ਹੈ ਆਪਣੇ ਮਸ਼ੀਨਾਂ ਦਾ, ਠੀਕ ਨੀ ਗੱਲ?
ਚਾਹੀਦਾ। ਨਾ ਨਾ ਬਾਈ ਚਾਹੀਦੀ ਹੈ,
ਹਾਂ
ਅਗਲੇ ਸਾਲ ਪਾਵਾਂਗੇ।
ਆਪਾਂ ਨੂੰ ਉਹਨੇ ਸਹੂਲਤ ਵੀ ਦੇ ਰਹੀ ਯਾਰ।
ਹਾਂ,
ਜੇ ਆਪਾਂ ਤੇ ਇੱਕ ਦਿਨ ਉਹਨਾਂ ਨੇ ਲੈ ਲਿਆ, ਆਪਾਂ ਨੂੰ ਦੇਣਾ ਵੀ ਚਾਹੀਦਾ ਯਾਰ।
ਕੋਈ ਗੱਲ ਨਹੀਂ। ਕੱਲ ਲਾਈਨ ਚ ਲੱਗ ਗਏ ਮੈਂ ਪੰਮੇ ਦਾ ਪਾਪਾ ਜਾ ਕੇ,
ਹਾਂਜੀ
ਲੱਗ ਤਾਂ ਗਿਆ ਘੰਟੇ ਹੀ ਸਵਾ ਘੰਟਾ,
ਅੱਛਾ ਜੀ।
ਇੰਨਾ ਕੁ ਤਾਂ ਸਾਰਿਆਂ ਨੂੰ ਲੱਗਦਾ ਰਿਹਾ,
ਪਰ ਵੋਟ ਪਾ ਕੇ ਗਏ। ਹਾਂ,
ਪੂਰੀ ਆਪਾਂ ਨੂੰ ਕਿੰਨਾ ਟਾਈਮ ਲੱਗਿਆ?
ਇੰਨਾ ਕੁ ਲੱਗਿਆ ਆਪਾਂ ਨੂੰ।
20 ਮਿੰਟ ਲੱਗੇ ਆ।
ਨਾ ਨਾ, ਅੱਧਾ ਘੰਟਾ ਘੰਟਾ ਤਾਂ ਲੱਗ ਲਿਆ।
ਹਾਂ ਲੱਗ ਲਿਆ। ਰੋਡੀ ਆਇਆ ਫੇਰ ਮੁੜ ਗਿਆ।
20 ਜਣੇ ਇੱਥੇ ਤੇ ਆਪਾਂ ਦੇ ਘੱਟੋ ਘੱਟ
ਤੇਰੇ ਕੋਲ ਤਾਂ ਰੋਡੀ ਚੰਗਾ, ਦਿਹਾੜੀ ਵਾਲਾ ਬੰਦਾ ਵੋਟ ਪਾਇਆ ਆ।
ਮੈਂ ਜੀਰਕਪੁਰ ਗਿਆ ਵਾ ਤਾਂ ਆਈ, ਮੈਂ ਤਾਂ ਬਹੁਤ ਲੇਟ ਹੈ ਸ਼ਾਮ ਨੂੰ।
ਹਾਂ,
ਸ਼ਾਮ ਨੂੰ ਦੱਸ ਦੇਣਾ ਸੀ, ਘੰਟਾ ਹੋਰ ਪੇਟੀਆਂ ਰੋਕ ਲੈਣੇ ਦੀ ਵੀ ਰੋਕ ਲੋ, ਖੜ ਜਾਓ।
ਤੇਰੀ ਬੜੇ ਜਾਨਵਰ ਨੂੰ ਪਵਾ ਲੈਣੀ ਦੀ ਕਿਸੇ ਨੂੰ।
ਹੋਰ ਕਿਆ
ਪੇਟੀਆਂ ਕਿੱਥੇ ਰੱਖੀਆਂ ਹੋਈਆਂ?
ਪੇਟੀਆਂ ਦਾ ਪਤਾ ਨਹੀਂ ਕਿੱਧਰ ਹੈ।
ਰੋਪੜ ਕਾਲਜ ਚ ਚੱਲੀ ਜੀ, ਹੁਣ ਪਵਾਈ।
ਆ ਵੀ ਕੱਲ ਜਿਹੜੇ ਕੱਲ ਰਹਿ ਗਏ ਉਹਨਾਂ ਦੇ ਅੱਜ ਹੁਣ
ਹੋਰ ਕਿਆ,
ਉਹਨੇ ਪਵਾ ਦੀ ਹੈ।
ਪਵਾ ਦੇ।
ਹੋਰ ਕਿਆ।
ਕਿਹੜੇ ਜਾਨਵਰ ਨੂੰ ਪਾਉਣੀ ਹੈ
ਹਾਥੀ ਨੂੰ ਬਹੁਤ ਦੇਣੀ ਸੀ।
ਪੂਰੀ ਐਤਕੀ? ਕਿੰਨੇ ਜਾਨਵਰ ਤੇ?
ਜਾਨਵਰ ਬਹੁਤ ਤੇਜ਼ ਸੀ।
ਹਾਥੀ, ਘੋੜਾ, ਪ੍ਰਧਾਨ ਜੀ, ਮੱਛੀ, ਮੁਰਗਾ।
ਮਗਰਮੱਛ ਨਹੀਂ ਹੈਗਾ, ਉਹਨੂੰ ਪਾ ਦੇਣੇ।
ਥੋੜਾ ਜਿਹਾ ਹਨੇਰਾ ਤਾਂ ਜਿੱਥੇ
ਉਹ ਨਹੀਂ, ਮੁਰਗੇ ਨੂੰ ਪਾਉਣੀ ਆ
ਹਾਂ ਸਮਝ ਨਹੀਂ
ਮੈਂ ਕਹਿਣ ਵੀ ਲੱਗਦਾ ਪੁਲਿਸ ਵਾਲੇ ਨੂੰ, ਇਹਨੇ ਕਹਿੰਦਾ ਦੂਆ ਤੀਆ ਨੰਬਰ ਸਾਨੂੰ ਕਹਿਣ ਲੱਗਾ, ਉਹ ਦਿਖਦਾ ਨਹੀਂ ਤਾਂ।
ਵੀ ਲੈ। ਹਾਂ ਨਹੀਂ ਨਹੀਂ, ਚੱਲਣ ਦੇ, ਥੋੜਾ ਜਿਹਾ ਬਾਹਰ ਨੂੰ ਚੱਲ ਪਊਗਾ ਪਾਣੀ, ਆਪਾਂ ਨੇ ਵਿੱਚ ਥੋੜਾ ਹੀ ਪਾਉਣਾ।
ਹਾਂ, ਹਨੇਰੇ 'ਚ ਸਾਲਾ ਦੇਖਦਾ ਨਹੀਂ। ਚੱਲ ਪਾਣੀ ਕਰ ਦੇ, ਮੈਂ ਕਰ ਦਿੰਦਾ।
ਪੂਰੀ ਲਾਈ ਮਾੜਾ ਜਿਹਾ।
ਤੁਸੀਂ ਕਿਹੜੇ ਕਹਿੰਦੇ ਬੋਲਣਾ। ਔਰ ਇੱਧਰ ਨੂੰ ਵੀ ਲੀਕ, ਉਹਦਾ ਵੀ ਖੇਤ ਗਾਲਤਾ ਵੀ ਆਹੋ।
ਇੱਧਰ ਉਹ ਤਾਂ ਕੋਈ ਨਹੀਂ, ਉਹ ਉਰੇ ਪੂਰੀ ਥੈਲੇ ਲੱਗਣੇ ਆ।
ਪੰਮੂ ਆਈ ਲਾਈ ਨੱਕਾ।
ਬੁਲਾਉਂਦਾ ਤੂੰ ਉਹ ਆ ਗਿਆ। ਬਸ ਹੁਣ ਨਹੀਂ ਹੁੰਦੀ।
ਪ੍ਰਧਾਨ ਦਾ ਲਿਖ ਜੀ ਜਗ੍ਹਾ ਤੇ ਰਹਿੰਦਾ ਹੈ।
ਮੁੰਡਾ ਕੰਮ ਬਹੁਤ ਆ, ਕੰਮ ਬਹੁਤ।
ਕੰਮ ਤਾਂ ਬਹੁਤ ਹੈ।
ਦੱਲੀ ਬਗੈਰ ਥੋੜੋ ਬਾਈ ਕੰਮ ਚੱਲਦੇ ਆ।
ਚੱਲ
ਦੱਲੀ ਦੱਲੀ ਉਹ ਆ।
ਮਿਸ ਕਰ ਲਿਆ, ਮਾਰੀ ਜਾਈ ਥੋੜੇ ਥੋੜੀਆਂ, ਪੂਰਾ ਫੋਨ ਨਾ ਮਲਾਈ
ਜਾਓ ਹੁਣ ਦੋ ਬੋਤਲਾਂ ਠੰਡੇ ਦੀਆਂ ਫੜ ਕੇ ਲਿਆਓ, ਤੁਹਾਡਾ ਨੱਕਾ ਲਾਇਆ ਸਾਰੇ ਪੈਰ ਲਪੇਟਦੇ ਨੇ ਡਰੀ ਗਏ।
ਬੱਲਾ। ਨਾ ਨਾ ਪੂਰੀ ਇੱਥੇ ਨੱਕੇ ਐਂ ਕਰੀ, ਪਰ ਪੂਰੀ ਇੱਥੇ ਨੱਕੇ ਦੇ ਵਿੱਚੇ ਖੜ ਜੀ।
ਸਹੀ ਗੱਲ ਨਹੀਂ ਪ੍ਰਧਾਨ ਬਾਈ? ਮੈਂ ਕਹਿੰਦਾ ਇੱਧਰ ਪਨੀਰੀ 'ਚ ਖੜ ਜਾਂਦੇ।
ਨਾ ਨਾ ਪਰ
ਤਾਂ ਸਹੀ ਕਹਿੰਦਾ, ਨੱਕੇ ਦੇ ਵਿੱਚ ਖੜ ਗਈ।
ਇਹਨੂੰ ਖੋਲੇ ਨੇ ਰਾਤ ਇੱਕ ਨਾਟ ਉੱਪਰ ਫਿੱਟ ਕਰਾ ਲਿਓ ਜੀ।
ਪ੍ਰਧਾਨ ਜੀ ਇਹ ਫ੍ਰੀ ਹੈ ਜੀ, ਆਹ ਚੂੜੀਆਂ ਚੂੜੀਆਂ ਫ੍ਰੀ ਹੈ, ਵਿੱਚ ਚਲੇ ਜਾਂਦਾ ਇੱਕਣੀ।
ਕਿਹੜਾ?
ਆ ਦੇਖ ਲੈ ਵਿੱਕੀ ਰਾਂ ਦਾ ਹੀ ਭਰਤਾ ਲਾ ਕੇ ਇਹਨਾਂ ਨੇ।
ਨਹੀਂ, ਆਹ ਚੂੜੀਆਂ ਫਿਰ ਇਹ 500 ਦਾ ਨਾਟ ਪਾ ਦੂ ਸਾਡੇ ਵਾਂਗੂ।
ਹਾਂ ਫ੍ਰੀ ਹੈ, ਇਹ ਵਿੱਚ ਚਲੇ ਜਾਂਦਾ। ਹਾਂ ਫਿਰ
500 ਦਾ ਨਾਟ ਦਾ ਅਸੀਂ ਉੱਪਰ ਦੇ ਕਰਕੇ ਉੱਪਰ ਨੂੰ ਪਾਤਾ, ਇਹਦੇ ਉੱਪਰ ਲਵਾਤਾ ਟੁੱਚ, ਨਾਲ ਦੀ ਨਾਲ ਇੱਕ ਨਟ ਲਵਾ ਕੇ।
ਐਂ ਕਰਨਾ ਪੈਣਾ ਬਾਈ,
ਉਹ ਚਲਾ ਦੇ ਹੁਣ, ਕਦੇ ਭੱਜੇ ਨਾ ਗਈ ਹੋਵੇ।
ਬਫੇ ਐਂ ਕਰਨਾ ਪੈਣਾ।
ਪੂਰੀ ਵੈਸੇ ਗਰਮੀ ਰੱਬ ਨੂੰ ਕਹੇ ਯਾਰ ਕਿ ਥੋੜੀ ਜਿਹੀ ਘਟਾ ਦੇ ਯਾਰ ਟੈਂਪਰੇਚਰ।
ਉਹ ਗਰਮੀ ਨਹੀਂ ਠੀਕ, ਉਹ ਠੀਕ ਆ ਗਰਮੀ ਇੰਨੀ।
ਹਾਂ
ਗਰਮੀ ਯਾਰ, ਮੌਸਮ ਦੇ ਹਿਸਾਬ ਨਾਲ ਹੁਣ ਗਰਮੀ ਓ ਪੈਣੀ ਆ।
ਹਾਂ,
ਪਤਾ ਨਾ ਮੱਛਰ ਨਹੀਂ ਦਿਖਦਾ
ਹੁਣ ਤੁਹਾਨੂੰ ਕੋਰਾ ਪਾਉਣ ਲੱਗ,
ਮੰਨਿਆ ਮੱਛਰ ਨੂੰ ਬੰਦੇ ਮਾਰਦੇ ਤੈਨੂੰ ਮੱਛਰ ਦੀ ਪਈ ਆ।
ਹੁਣ ਤੁਹਾਨੂੰ ਕੋਰਾ ਪੈਣ ਲੱਗ ਦੀ।
ਹੈ। ਉਹਦੇ ਉੱਧਰ ਬਾਪੂ ਨੂੰ ਬੋਲਣਾ ਲੱਗਣਾ ਵਾ।
ਭਰਿਆ ਪੁੱਤ ਉੱਪਰ ਤੱਕ ਭਰਿਆ, ਕੰਢਿਆਂ ਤੱਕ, ਜਦ 2 ਦਿਨ ਪਾਣੀ ਨਾ ਸੁੱਕੇ।
ਇਕੱਠਾ ਪਾਣੀ ਨਾ ਛੱਡੀ ਕਿਤੇ, ਜਮੇਰ ਵਾਲੇ ਖੇਚ ਹੋਵੇ ਸਾਰੀ ਉਹ ਪਈ।
ਹਾਂ ਪੂਰੀ ਅੜ ਜਾਂਦੀ ਹੈ ਨਾ ਪੂਰੀ।
ਹਟ ਜਾਣਾ ਹੀ ਨਹੀਂ ਐਨੀ ਤੇਰੇ, ਹਟ ਜਾਣਾ ਪਾਣੀ ਛੱਡ ਕੇ ਦੇਖ ਲੈ।
ਕਦ ਬੀਜੀ ਦੀ ਇਹ ਗਿੱਠ ਗਿੱਠ ਦੀ ਪਨੀਰੀ ਖੜੀ ਆ ਜਾਂਦੀ, ਖੜੀ ਆ, ਮੈਂ ਦੇਖ ਕੇ ਆਇਆ।
ਨਹੀਂ ਇਹ ਕਰ ਜਾਇਆ ਆ ਆਇਆ ਪਾਣੀ ਦੇਖ ਤਾਂ
ਹਾਂ ਹਾਂ, ਕੋਈ ਨਹੀਂ।
ਪਾਣੀ ਦਾ ਤਾਂ ਪਤਾ ਨਹੀਂ, ਕੂਕ ਰੌਲਾ ਉਹਨਾਂ ਨੇ ਵੱਧ ਪਾਇਆ ਫਿਰ।
ਉਹ ਤੇ ਨਿਆਣਿਆਂ ਨੇ ਤੰਗ ਕਰੇ ਵੇ। ਉਹ ਪੰਮੂ ਕਹਿੰਦੇ ਆਉਂਦਾ ਆਉਂਦਾ ਸਾਈਕਲ ਦਾ ਟਾਇਰ ਤੋੜਿਆ ਹੈ।
ਦੂਏ ਨੇ ਤੋੜਿਆ।
ਨਹੀਂ ਤੋੜਿਆ ਪੰਮੂ ਨੇ।
ਹਾਂ
ਬਚ ਗਿਆ, ਬਲਦ ਮੂਹਰੇ ਗਿਰ ਗਿਆ ਤਾਂ ਸਰਵ ਜੀ ਕਹਿੰਦਾ।
ਹਾਂ ਵੀ ਬੋਲਦ ਵਾਲੇ ਬੰਦੇ ਨੇ ਕਹਿੰਦੇ ਸਾਈਡ ਦਿੱਤੀ, ਟਾਇਰ ਟੁੱਟ ਕੇ ਫਿਰ ਬੋਲਦ ਕੋਲੇ ਗਿਰ ਗਿਆ, ਕੰਮ ਖਰਾਬ ਹੋ ਗਿਆ। ਹਾਂ ਵੀ ਕੀ ਹੋਇਆ?
ਭਰਿਆ ਆਉਂਦਾ, ਤਿੰਨ ਕਿਆਰੇ ਭਰਨੇ ਆ।
ਓਕੇ ਜਾਂ ਭਰਿਆ ਸਾਡੇ ਕੋਲ ਖੜਦਾ ਹੁਣ 5 ਵਜੇ ਲਾਈਟ ਭੱਜ ਜਾਣੀ,
ਲਾਈਟ ਦਾ ਕੋਈ ਭਰੋਸਾ ਨਹੀਂ ਹੈਗਾ, ਆਰ ਜਾਂ ਪਾਰ ਦਾ ਕੰਮ ਹੈ।
ਹਾਂ ਹਾਂ,
ਅੱਧਾ ਘੰਟਾ ਰਹਿ ਗਿਆ।
ਨਹੀਂ ਫਿਰ ਜਨਰੇਟਰ ਦੇਖ ਲੈ
ਹਾਂ,
ਜਨਰੇਟਰ ਵਾਲਾ ਬਾਈ ਜਿੰਦਾਬਾਦ।
ਪੂਰੀ, ਲੈ ਦੇਖ ਲੈ ਪੂਰੀ।
ਜਾਇਆ ਤੇਲ ਫੁੱਕ।
ਮੋਟਰ ਨਹੀਂ ਚਲਾ ਕੇ ਖੁਸ਼, ਜਨਰੇਟਰ ਭਾਲਦਾ ਵੀ ਲਾਈਟ ਭੱਜ ਜਵੇ।
ਜਨਰੇਟਰ ਜਿੰਦਾ ਇਹਨੂੰ ਆਏ ਨਹੀਂ ਪਤਾ ਵੀ ਉੱਥੇ ਜਨਰੇਟਰ ਨਾਲ ਪੰਗੇ ਕਿੰਨੇ ਕਰਨੇ ਪੈਂਦੇ। ਪਹਿਲਾਂ ਘਰਾਂ ਜਾਉਂਗੇ, ਜਨਰੇਟਰ ਪਾਉਂਗੇ, ਫਿਰ ਉੱਥੇ ਜਾਉਂਗੇ, ਪਤਾ
ਹਾਂ ਖੋਲ ਖਲਾਈ ਪਾ ਪਵਾਈ ਜੋੜ ਲਵਾਈ। ਉਹ ਅਮਨੇ ਚੱਲ ਵੀ ਪੂਰੀ ਜੇ ਤਾਂ ਚੱਲ ਵੀ ਯਾਰ ਮੋਟਰ।
ਮੋਟਰ ਚੱਲਦੀ।
ਪਾਣੀ ਫੇਰ ਹੋਰੇ ਪਾਸੇ ਨੱਕਾ ਤਾਂ ਲੀਕ ਹੋ ਗਿਆ ਕੋਈ?
ਨਾ।
ਹਾਂ
ਹੁਣ ਬੋਲੇ
ਹੁਣ ਚੱਲੀ ਮੋਟਰ।
ਚੱਲੇ ਉਹ ਕਰ ਨੂੰ ਚੱਲੇ,
ਆਓ ਰੇ ਨਾ, ਆਓ ਸਾਰੇ ਜਣੇ।
ਉਹ ਕਿੱਥੇ ਨੂੰ ਚੱਲੇ? ਠੀਕ ਆ ਠੀਕ ਆ, ਇੱਕ ਜਾਣਾ ਜਾਓ। ਉਹ ਪੰਮੂ ਨੇ ਆ ਜਾ।
ਲੈ ਦੇਖ ਲੈ ਜੀ, ਭਾਈ ਇਹ ਕਣਕ ਵੱਢ ਕੇ ਆਏ ਹੁੰਦੇ ਆ, ਜਾਂਦੇ ਲਾਈਨ 'ਚ ਸਾਰੇ।
ਉਹ ਕਮਲਾ ਦੇਖ
ਪ੍ਰਧਾਨ ਪਤਾ ਕਿਆ ਗੱਲ ਆ, ਇਹਨਾਂ ਨੇ ਚਲਾਉਣਾ ਫੋਨ, ਇਹਦਾ ਇੱਕ ਕੰਮ ਦੇ ਮਾਰੇ ਆ ਕੇ ਤੇ ਲੰਘ ਗਏ, ਤਾਂ ਹੀ ਭੱਜ ਗਏ।
ਤਾਂ ਅਸੀਂ ਭੱਜ ਗਏ ਵੀ ਮੈਂ ਚਲਾਉਂਗਾ, ਮੈਂ ਚਲਾਉਂਗਾ।
ਮੈਂ ਚਲਾਊਗਾ ਰੇਲ
ਪੰਮੂ ਦੇ ਉੱਥੇ ਸਲਿੱਪ ਕੱਢੀ ਜਾਂਦਾ, ਕਿਹੜੇ ਕਾ ਭੱਜ ਹੋਣਾ।
ਪੂਰੀ ਆ ਕੇ ਦੇਖਤਾ
ਆ ਗਿਆ।
ਕਰਾ ਦਵਾਂ ਬੰਦ ਬਾਈ
ਫੇਰ ਕੇ ਪੈਣ ਦਊਂਗੇ, ਕਹਿੰਦੇ ਬੰਦ ਕਰਾ ਦੂੰ।
ਥੋੜੀ ਜਿਹੀ ਭਰ ਹੋ ਜਵੇ।
ਥੋੜੀ।
ਹਾਂ, ਹੋਰ ਕੀ ਆ।
ਹਾਂ ਥੋੜੀ ਵਾਰ ਹੋ ਜਵੇ ਪੂਰੀ। ਤੇਰੇ ਵਾਲੀ ਤਾਂ ਮਾੜੀ ਜਿਹੀ ਹੋ ਗਈ ਹੋਣੀ ਦਿਖਣ ਜੋਗੀ।
ਹਾਂ,
ਹਾਂ
ਪੂਰੀ ਨੂੰ ਗਈ 26 ਬੀਜ ਕੱਲ ਨੂੰ ਲਿਆ ਕੇ।
ਘੱਟ ਜਾਂਦੀ ਆ।
ਹਾਂ ਹਾਂ ਪੂਰੀ ਬਾਈ ਪਤਾ ਕਿਆ ਗੱਲ ਹੈ, ਐਤਕੀ ਜੰਮੀਆਂ ਘੱਟ ਆ, ਜੇ ਤੁਹਾਨੂੰ ਦਿਖਦਾ ਆਪਣਾ ਪਹਿਲਾਂ ਹੀ ਬੀਜ ਦੋ
ਹਾਂ, ਪਹਿਲੇ ਬੀਜ ਲਾ।
ਬੀਜਣੀਆਂ ਤਾਂ ਪੈਣੀ ਆ, ਉਹ ਵਧੇ ਦਾ ਇਲਾਜ ਹੈਗਾ।
ਕਿ ਨਹੀਂ? ਬਰੇ ਇਲਾਜ ਹੈਗਾ, ਵੇਚ ਹੋ ਜਾਊਗੀ, ਕਿਸੇ ਨੂੰ ਦੇ ਹੋ ਜਾਊਗੀ, ਆਪਣਾ ਸਰ ਜੂਗਾ।
ਹੋ ਗਿਆ ਬੰਦਾ।
ਆਹ ਦੇਖੋ ਉਧਰ ਛੁਲਕਣ ਗਈ।
ਆ ਦੋਏ ਆਪ ਕੇ ਦਿਲ ਫੋਨ ਕਹਿੰਦੇ ਤੇ
ਹਾਂ ਨਹੀਂ ਮੈਨੂੰ ਲੱਗਦਾ ਇਹਨਾਂ ਨੂੰ ਸਾਹ ਚੜ ਗਿਆ ਰਸਤੇ 'ਚ,
ਜੈਸੇ ਲਿਆਉ ਫੋਨ।
ਇੱਥੇ ਤੇ ਮੁੰਡੇ ਡੈਰੀ ਤੇ ਗਾਂ ਤੇ
ਡੈਰੀ ਕੋਲੇ ਜ਼ੋਰ ਲੱਗ ਗਿਆ।
ਜੈਸੇ ਨਹੀਂ ਜਾਊ ਉਸਨੇ।
ਉਹ ਕਰਦਾ, ਉਹ ਭਗਵੰਤ ਮਾਨ ਵਾਲਾ ਕੰਮ ਕਰਦਾ, ਉਹਦੇ ਤੀਰ ਚਲਾਉਂਦਾ।
ਆ ਬੰਦੂਖਾਂ ਬੰਦੂਖਾਂ
ਆਉਦੇ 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 ਉਹਦੇ ਵਾਲੇ ਕੰਮ ਕਰਦਾ।
ਬੰਦੂਖਾਂ। ਲਓ ਜੀ ਬਾਈ, ਕਰਾ ਮਾਰਨ ਆਏ ਪਏ ਆ। ਤਿੰਨੇ Arjun Velly ਚੱਲਦੇ ਆ। ਉਧਰ ਜੱਗੇ ਵਾਲਾ ਪਰੇ, ਇੱਧਰ ਵੀ ਦੋ Arjun Velly।
ਬੁਲਾ ਲਾ ਤੂੰ।
ਕਿਆ ਹੋ ਗਿਆ? ਗੋਲੀਆਂ ਗਿਰ ਗਈਆਂ, ਰੌਂਦ ਗਿਰ ਗਏ ਤੇ। ਚਲਾ ਚੱਲ।
ਟਾਈਮ ਬੰਦ ਉਹਨਾਂ ਦੇ ਵੀ ਦੂਏ ਦਿਨ ਆਈ ਜਾਣੀ ਵਾਰੀ।
ਇਹ ਬਾਈ ਦੇਸੀ ਬੰਦੂਕ ਆ ਮੁੰਡੇ ਦੀ। ਖੇਤਾਂ ਜਾ ਕੇ ਜੋ ਮਿਲਦਾ, ਲੱਕੜੀ, ਸੋਟਾ, ਡੰਡਾ, ਸਭ ਕੁਝ। ਉਰੇ ਆ ਜੋਤ, ਇੰਟਰਵਿਊ ਦੇ, ਤੂੰ ਕੌਣ ਆ ਦੱਸ।
ਮੈਂ ਜੋਤ ਹਾਂ।
ਮਤਲਬ ਨਾਲ ਕਿਆ ਰਿਸ਼ਤੇਦਾਰੀ?
ਪੂਰਾ ਕਿਆ ਰਿਸ਼ਤੇਦਾਰੀ ਸਾਡੇ ਘਰ?
ਇਹ ਮੇਰੇ ਨਾਨਕੇ ਆ, ਆ ਮੇਰਾ ਮਾਮਾ ਹੈ, ਉਹ ਵੀ ਮਾਮਾ ਹੈ।
ਅੱਛਾ, ਪੂਰਾ ਨਾਂ ਦੱਸੋ।
ਮਾਂ ਸੁਖਜੋਤ ਸਿੰਘ ਮੱਲੀ Jatt ਡੂੜਾ ਪਟ ਲਾਲੀ ਬਾਜ।
ਚੱਲ ਠੀਕ ਹੈ। ਹਾਂ ਜਸ਼ਨ, ਕਿਆ ਬਣਾਉਂਦੇ?
ਖੇਤ।
ਖੇਤ?
ਮੈਂ ਬਣਾਇਆ।
ਘਰ ਜੀ ਨੀ ਲੱਗਦਾ?
ਹਾਂ।
ਨਾ ਹੁਣ ਆਏ ਦੱਸ ਵੀ ਤਾਂ ਆਪਣੇ ਪਿੰਡ ਨੂੰ ਜਾਣਾ ਕੁਰੀ ਰਹਿਣਾ ਹਲੇ?
ਅੱਜ ਜਾਣਾ।
ਕਰਦਾ ਜੀ। ਲੈ ਮੂੰਹ ਦਬਦਾ ਕਿਤੇ, ਇਕੱਲੇ ਹੀ ਖੇਲੀ ਜਾਂਦਾ।
ਐਂ ਕਹਾਂ ਕਿ ਸਾਡਾ ਗੇੜਾ ਬਹੁਤ ਹੈ ਕਿ ਗੇੜੇ ਨਾਲੇ ਪਤਾ ਨਹੀਂ
ਮੇਰੇ ਵੱਲੋਂ ਸਾਨੂੰ ਸਤਿ ਸ਼੍ਰੀ ਅਕਾਲ ਜੀ।
ਕਿਆ ਕਰਨਾ ਹੈ ਖੇਤ?
ਅਰੇ ਅਸੀਂ ਖੇਲਣ ਆਏ ਵੀ ਆ ਘਰੇ, ਨਹੀਂ ਪਰਮਵੀਰ ਫੋਨ ਦੇਖੀ ਜਾਂਦਾ ਹੈ।
ਆਪਣਾ ਵੀ ਦੱਸ ਕੇ ਮੈਂ ਵੀ ਦੇਖਦੀ ਵਿੱਚੇ।
ਕੰਮ ਕਰਨ ਨੂੰ ਦੇਖੇ ਕਰਦੀ ਹਾਂ ਮੈਂ ਤਾਂ।
ਨਹੀਂ ਨਹੀਂ, ਤੁਸੀਂ ਸਾਰੇ ਜਾਣੇ ਤੰਗ ਕਰਦੇ ਆ। ਇੱਧਰ ਫੋਨ ਆਇਆ ਪਿਆ ਜੀ। ਹਾਂ ਪੰਮੂ, ਕਿੰਨੀਆਂ ਗੋਲੀਆਂ ਮਾਰਦਾ ਹੈ?
ਉਹ ਤਾਂ ਬਹੁਤ, AK47।
Pammu ਨਹਾ ਲਿਆ?
47 ਫਾਇਰ।
ਇੱਕ ਮਿੰਟ 'ਚ 47 ਫਾਇਰ। ਪਰ ਜੇ ਕਿਤੇ ਅਸਲੀ ਰਾਫਲ ਹੁੰਦੀਆਂ ਨੇ, ਅੱਧਾ ਮਿੰਟ ਮਾਰ ਦੇਣਾ ਤੇ ਇੱਧਰਲੀ ਸਾਈਡ ਨੂੰ।
ਹੋਰ ਕਿਆ।
ਜਸ਼ਨ, ਨਾ ਛੇੜੀ ਯਾਰ ਸਮਾਨ, ਚੌੜ ਕਰਦੀ ਆ, ਕੁੱਟ ਸਕਦਾ ਤੂੰ। ਬਾਈ ਮੁੰਡੇ ਦੇ ਸਾਡੇ ਤੇ ਇਹਨਾਂ ਨੇ ਬੰਦੂਕਾਂ ਤੋੜਤੀਆਂ ਤੇ ਨਵੀਆਂ ਫੇਰ ਚੱਕ ਲਿਆ। ਹਾਂ, ਕਿਆ ਲਿਆ ਹੋਰ? ਕੌਣ ਤੋੜਦਾ ਹੈ? ਜਸ਼ਨ, ਨਾ ਤੰਗ ਕਰ।
दूर रहो जी हमारे खेत वरना ये भी तोड़।
ਉਰੇ ਆਓ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਕੌਣ ਤੋੜਦਾ ਤੁਹਾਡੀ ਬੰਦੂਕਾਂ?
ਆਹਾ ਆਹਾ।
ਚੌੜਾਂ ਕਰਦੀਆਂ ਇਹ। ਕਟਾਈ ਖਾਣੀ ਇਹਨਾਂ ਨੇ। ਜਸ਼ਨ, ਹਟ ਜਾ, ਕੁੱਟ ਵੀ ਦੇਣੇ ਕਿ ਅਸੀਂ।
ਪੰਮੂ ਨਹਾ ਲਿਆ? ਚਲਾ ਦੱਸ, ਨਹਾ ਲਿਆ ਤਾਂ ਹੋਰ ਨਹਾਉਣਾ?
ਹਾਂ ਨਾ
ਹਾਂ, ਕਾਤੇ ਠੰਡਾ ਹੋ ਗਿਆ।
ਅੱਧਾ ਨਾ
ਜਸ਼ਨ ਤੂੰ ਕਾਹਨੂੰ ਲੰਦੀ ਏਰੀਆ? ਤੁਸੀਂ ਆਪਣਾ ਲਿਆਓ ਯਾਰ, ਇਹ ਲੈ ਕੇ ਆਏ ਜਿਹੜੇ ਚੀਜ਼ ਕੇ ਖੇਲਦਾ ਇਹਨੂੰ ਖੋਲਣ ਦੇ।
ਨਾ ਮੈਂ
ਪੂਰੇ ਬਹਿ ਕੇ ਖੇਲੋ। ਆ ਦੇਖੋ ਜੀ, ਮੇਰੇ ਕੋਲ ਆ ਕੇ ਬੰਦੂਕਾਂ ਰੱਖਤੀਆਂ ਨੇ ਆਪਣੇ। ਚਲਾ ਕੇ ਦਿਖਾਓ ਗੋਲੀ ਹੁਣ।
ਜਾ ਤੂੰ ਲਿਆ।
ਆ ਲਾਓ ਜੀ ਗੋਲੀ ਥੱਲੇ।
ਡਾਕਟਰੀ ਲਾਈਨ ਗਈ ਸੀ।
ਇਹ ਚੱਲ
ਜਦ ਬੰਦਾ ਰਾਜੀ ਹੁੰਦਾ ਕਰਦੇ ਨੀ।
ਫਾਇਰ ਕਰੋ।
ਚੱਲ।
ਹਾਂ ਚੱਲ, ਹਾਂ ਕਰਦੇ ਠਾ ਠਾ।
ਜਦ ਕਰਦੇ ਰਾਜੀ ਹੁੰਦਾ ਜਦ। ਜਦ ਤਕਲੀਫ ਤੇ ਜਾੜ ਪਟਾਉਂਦਾ ਤੇ ਤੇਰੇ ਜਾੜ ਤੇ ਦਰਦ ਹੁੰਦਾ
ਉਹ ਤੇਰੀ ਇੱਕ ਠਾ। ਮੱਲੀ Jatt, ਕੀ ਹਾਲ ਹੈ?
ਠੀਕ ਆ।
ਠੀਕ ਹੈ।
ਜਦ ਤੱਕ ਤੇਰਾ ਦਰਦ ਨਹੀਂ ਹਟਦਾ।
ਖੇ ਕਾਤੇ
ਰਖਵਾਲੀ ਕਰਨੀ ਪੈਣੀ ਆ ਖੇਤ ਦੀ, ਇਹਨੇ ਤੋੜ ਦੇਣਾ।
ਰਖਵਾਲੀ ਕਰਨੀ ਪੈਣੀ ਹੈ।
ਮੇਰੀ ਆਏ
ਲਓ ਜੀ, ਮੱਲੀ Jatt ਕਹਿੰਦਾ ਰਖਵਾਲੀ ਕਰਨੀ ਪੈਣੀ ਨੇ, ਖੇਤ ਖਰਾਬ ਕਰ ਦੇਣਾ। ਨਹੀਂ ਕਰਦਾ ਤਾਂ ਕਿਆ ਹੋ ਗਿਆ, ਫਿਰ ਨਵਾਂ ਬਣਾ ਲਿਓ।
ਇਹ ਨਵਾਂ ਬਣਾਉਣ ਨੂੰ ਇੰਨੀ ਮਿਹਨਤ ਲੱਗਦੀ ਆ।
ਮਿਹਨਤ ਲੱਗਦੀ ਹੈ।
ਹਾਂ, ਪਹਿਲਾਂ ਵੱਟਾਂ ਪਾਈਆਂ ਮਸਾਂ, ਫਿਰ ਆਹ ਲਾ ਟੈਲਾਂ ਜਿਹੀ ਲਾਈਆਂ ਮਸਾਂ ਬੰਨੇ, ਫਿਰ ਆਹ ਛਿੜਕਾ ਮਾਰਿਆ, ਆ ਤੋੜੇ ਆ।
ਬੱਲੇ, ਇੰਨੀ ਮਿਹਨਤ ਹੋਈ ਹੈ। ਪੰਪ ਪਾਣੀ ਤਾਂ ਨਹੀਂ ਪੀਣਾ?
ਘੰਟੇ ਦੀ ਮਿਹਨਤ ਹੋਈ ਆ, ਘੰਟੇ ਅੱਧੇ ਘੰਟੇ ਦੀ।
ਅੱਛਾ, ਪੰਪ ਘਰ ਨੂੰ ਜਾਣਾ, ਫੋਨ ਚਲਾਉਣਾ।
ਮਜ਼ਾ ਆਉਂਦਾ ਇੱਥੇ ਖੁੱਲੀ ਹਵਾ 'ਚ।
ਹਾਂ, ਘਰ ਕਿਆ ਹੈ?
ਘਰ ਬੋਰ ਆ।
ਗਰਮੀ ਹੈ।
ਹਾਂ, ਧੁੱਪ ਆ ਉੱਥੇ, ਕੁਛ ਨਹੀਂ ਹੈਗਾ ਇੱਥੇ।
ਪੰਮੂ ਰੇ ਗਰਮੀ ਤਾਂ ਨਹੀਂ ਲੱਗਦੀ? ਪੰਮੂ ਬਾਈ ਹੁਣ ਇੱਕ ਵਾਰ ਨਹਾ ਲਿਆ, ਇੱਕ ਵਾਰ ਫੇਰ ਨਹਾ ਕੇ ਲੈ ਕੇ ਜਾਣਾ। ਚਲੋ ਦੋਹੇ ਜਣੇ ਨੱਚ ਕੇ ਦਿਖਾਓ ਪਰੇ ਹੋ।
ਪਹਿਲੀ ਆਹੀ ਲੇਬਲ ਵਾਲੀ ਆ।
ਪੰਮੂ ਚੱਲ ਉੱਥੇ, ਉਹ ਉੱਥੇ ਚਲੋ ਨੱਚ ਕੇ ਦਿਖਾਓ।
ਮਾਮੇ, ਮੈਂ ਵੀ ਨਹਾਉਂਗਾ ਦੂਜੀ ਇਸ ਵਾਰ।
ਆਹੋ ਚਲੋ ਉੱਥੇ ਨੱਚ ਕੇ ਦਿਖਾਓ।
ਉਹ ਬਾਈ ਮਾਮੇ ਦੇਖ ਲਾ, ਮੇਰੀ ਆ ਪੰਨਾ, ਮੇਰੀ ਆਏ ਪੰਨਾ।
ਕੀ ਹੋ ਗਿਆ? ਤੇਰੀ ਹੈ? ਆਹੋ ਕੋਈ ਨੀ, ਕੋਈ ਨੀ, ਚੱਲ
ਸਾਰਾ ਖੇਤ ਤੋੜਤਾ ਪਾ ਲਈ ਇੱਕ ਡੈਡੀ।
ਚਲੋ ਜਾਓ, ਜਾ ਕੇ ਬ੍ਰੇਕ ਡਾਂਸ ਕਰੋ ਦੋ ਜਣੇ।
ਚਲੋ ਡਾਂਸ ਕਰਕੇ ਦਿਖਾਓ। ਉਹ ਨਾ ਛੇੜੋ ਉਹਨਾਂ ਨੂੰ। ਆ ਦੇਖ ਇੱਧਰ, ਉਹ ਜੋ ਨੱਚ ਕੇ ਦਿਖਾਓ ਦੋਹੇ ਜਾਣੇ। ਚਲੋ ਨੱਚੋ, ਫਿਰ ਦੁਬਾਰਾ ਖੇਤ ਬਣਾਉਂਗਾ ਤੁਹਾਡਾ।
ਬਾਈ ਮੇਰੀ ਟਾਈਲਾਂ ਦੇ
ਆ ਮਿਲੂਗੀ ਆ, ਮੈਂ ਦਊਂਗਾ ਫਿਰ। ਚਲੋ ਉੱਥੇ ਖੜ ਕੇ, ਉਹ ਪਿੱਛੇ ਹੋ ਜਾਓ।
ਪਿੱਛੇ।
ਚਲੋ ਨੱਚੋ ਸਿੱਧੂ ਮੂਸੇ ਵਾਲੇ ਵਾਂਗਣ। ਚਲੋ ਕਿਹੜਾ ਡਾਂਸ ਹੈ ਇਹ?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇ ਵਾਲਾ। ਥਾਪੀ ਮਾਰ ਕੇ ਡਾਂਸ ਕਰੋ।
ਦਾ ਦਾ।
ਓਏ ਲੜਨਾ ਨਹੀਂ ਹੈਗਾ। ਲਓ ਜੀ ਬਾਈ, ਮੌਸਮ ਹੋ ਗਿਆ ਖਰਾਬ ਪੂਰੀ। ਇਹੋ ਜਿਹੇ ਜੇ ਕੋਈ ਪ੍ਰੋਗਰਾਮ ਵੀ ਹੋਵੇ ਨਾ, ਟੈਂਟ ਉੱਡ ਜਾਂਦਾ।
ਸਾਡੇ ਹੈਗਾ ਲਾਗ।
ਹਾਂ, ਔਖਾ ਨਾ, ਕਿਉਂਕਿ ਬਾਈ ਹਵਾ ਇੱਕੇ ਲਾਤ ਬਹੁਤ ਚੜ ਕੇ ਆਈ ਹੈ। ਆ ਪੱਖੇ ਪੁੱਖੇ ਜੇ ਬਗੈਰ ਲਾਈਟ ਦੇ ਹੀ ਚੱਲਦੇ, ਤੁਸੀਂ ਦੇਖ ਸਕਦੇ ਆ ਜਿੰਨੇ ਵੀ ਹੈ।
ਹਨੇਰੀ ਓ ਹਨੇਰੀ ਆ।
ਹਨੇਰੀ ਉਹ ਹਨੇਰੀ, ਇੱਕ ਵਾਰ ਗਰਦਾ ਸਾਰੇ ਹੀ ਉੱਪਰ ਚੜ ਲਿਆ।
ਇਧਰ ਨੂੰ ਮੈਂ ਕਹਿੰਦਾ ਮੋਰਿੰਡੇ ਕਹਿੰਦਾ ਤਾਂ ਪੈ ਲਿਆ ਹੋਊਗਾ ਮੀਂਹ।
ਪਹਿਲੇ ਆਉਂਗਾ ਹੋ ਗਿਆ ਠੰਡਾ ਉਧਰ।
ਹਾਂ, ਦੁਪਹਿਰੇ ਬੱਦਲ ਬਹੁਤ ਬੋਲਦਾ। ਉਧਰ ਸ਼ਾਇਦ ਹੋ ਗਿਆ।
ਉਹ ਰੇ ਪੂਰੀ ਭੈਣੀ ਤੇ ਦੇਖ, ਤੂੜੀ ਉੜਦੀ ਗਿਆ ਉਹ।
ਤੂੜੀ ਆ, ਤੂੜੀ ਆ ਉਹ ਕੁੱਪ ਦੇ ਲਾਗ ਤੇ।
ਹਾਂ ਤੂੜ ਉਹ ਦੇਖੋ ਬਾਈ, ਇੱਧਰ ਵੀ ਦੇਖਿਓ ਆ ਪੂਰੀ।
ਉਹ ਪਹੀ ਚ ਦੇਖ ਮਿੱਟੀ, ਬੱਲੇ ਬੱਲੇ।
ਹੁਣ ਉਧਰ ਤੇ ਆ ਰਹੀ, ਆਪਣੇ ਕਨੀ ਪਹੁੰਚਣੀ ਹਲੇ ਉਹ।
ਨਾ ਨਾ ਨਾ, ਉਹ ਉਧਰ ਨੂੰ ਜਾਂਦੀ ਮੰਡ Gandi ਨੂੰ।
ਹਾਂ, ਇਹ ਬੁੱਲੇ ਆ।
ਹਾਂ, ਉਹ ਸਿੱਧੇ ਹੀ ਮੰਡ Gandi ਨੂੰ ਹਵਾ ਹੋ ਗਈ ਨਾ ਹੁਣ।
ਅੱਛਾ, ਅਲੱਗ-ਅਲੱਗ ਬੁੱਲੇ ਆਉਂਦੇ ਆ। ਚਲੋ ਵੈਸੇ ਬਾਈ ਆਹ ਪਹੀ ਚ ਪਾਣੀ ਛਿੜਕਦਾ ਦਾ 2 ਦਿਨ ਪਹਿਲਾਂ ਨਹੀਂ, ਉਰੇ ਵੀ ਭੁੱਬਲ ਬਹੁਤ ਉੱਡਦੀ ਸੀ
ਨਹੀਂ ਤਾਂ ਬਹੁਤ ਔਖਾ ਦਾ, ਜੇ ਕੱਲ ਪਾਣੀ ਨਾਲ ਛਿੜਕਦੇ ਫਿਰ ਤਾਂ ਬਹੁਤ ਔਖਾ ਦਾ।
ਪੂਰੀ। ਮੈਂ ਕਹਿੰਦਾ ਜੇ ਇੱਕ ਵਾਰ ਹੋਰ ਛਿੜਕੋ ਜਵੇ ਲੋਟੇ ਆ ਜਾਣੀ, ਵਿੱਚ ਵਿੱਚ ਐਨ ਸੈੱਟ ਤਾਂ ਹੋ ਜਾਂਦੀ ਆ ਕਿ ਨਹੀਂ?
ਹਾਂ, ਸੈੱਟ ਹੋ ਜਾਂਦੀ ਆ।
ਦੋ ਹਾਂ, ਮੀਂਹ ਪੈ ਜਾਵੇ ਫੇਰ ਤਾਂ ਜਮੀ ਲੋਟ ਹੈ।
ਕਿਆ ਪਤਾ ਮੀਂਹ ਪੈ ਜਾਵੇ। ਮੀਂਹ ਪੈ ਜਾਵੇ ਸਾਰਿਆਂ ਨੂੰ ਲੋਟ।
ਉਹ ਪਹੀ 'ਚ ਬਾਈ ਜ਼ਿਆਦਾ ਜ਼ੋਰ ਲੱਤਾ ਵੇ ਨੇਰੀ ਨੇ, ਭੈਣੀ ਪਿੰਡ ਵਾਲੀ 'ਚ। ਉਹ ਭੁੱਬਲ ਹੈ ਸਮਝ ਲਓ, ਸੁੱਕੀ ਪਈ ਹੈ ਨੇਰੀ।
ਖੇਤ ਵੀ ਵਾਹੇ ਵੇ ਆ ਨਾ, ਖੇਤਾਂ 'ਚ ਤੇ ਵੀ ਧੂੜ ਉੱਡਦੀ।
ਪੂਰੀ ਜਿੱਥੇ ਲੇਜ਼ਰ ਵੱਜਿਆ ਪਿਆ
ਉੱਥੇ ਤਾਂ ਹੋਰ ਵੀ ਜ਼ਿਆਦਾ ਧੂੜ ਉੱਡਣੀ ਆ।
ਹਾਂ,
ਲੇਜ਼ਰ ਵਾਲੇ ਤੇ ਤਾਂ ਬਹੁਤ ਔਖਾ।
ਔਰੀ ਦੇਖ ਲਓ ਬਾਈ, ਸਾਡੇ ਵੀ ਆ ਪਨੀਰੀ ਵਾਲੀ ਕਿਆਰੀ ਮਾ ਤੇ ਉੜਦੀ ਆ, ਪਤਾ ਲੱਗਦਾ ਵਿੱਚ ਵਿੱਚ ਨੂੰ।
ਹਾਂ।